ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਮੈਂ ਅੱਜ ਲੈ ਕੇ ਆਈ ਹਾਂ, ਮੇਰਾ ਨਾਂ ਹੈ ਜੀ ਅਮਰਜੀਤ ਕੌਰ। ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਹੋਰ video, ਜਿਹਦੇ ਵਿੱਚ ਹੈਗਾ ਆ ਕਿ ਮੇਰੇ ਕੋਲ ਸ਼ਾਇਦ ਗਲਤੀ ਦੇ ਨਾਲ ਇਸ ਬਾਂਹ ਦੀ ਲੰਬਾਈ ਜਿਹੜੀ ਆ ਘੱਟ ਰਹਿ ਗਈ ਆ। ਉਹਨਾਂ ਨੇ ਜਦ ਜੈਂਪਰ ਇਹ ਪਾ ਕੇ ਦੇਖਿਆ ਸੂਟ, ਤਾਂ ਉਹਨਾਂ ਨੂੰ ਇਹ ਬਾਂਹ ਦੀ ਮੋਹਰੀ ਜਿਹੜੀ ਆ ਘੱਟ ਲੱਗੀ, ਕਿਉਂਕਿ ਜੇ ਬਾਂਹ ਦੀ ਲੈਂਥ ਘੱਟ ਰਹਿ ਗਈ ਆ, ਫਿਰ ਹੋ ਸਕਦਾ ਹੈ ਵੀ ਉਹਦੇ ਨਾਲ ਫਿਰ ਬਾਂਹ ਦੀ ਮੋਹਰੀ ਜਿਹੜੀ ਆ ਘੱਟ ਰਹਿ ਹੀ ਜਾਣੀ ਸੀ। ਅਤੇ ਇਹਦੇ ਵਿੱਚ ਮਾਰਜਨ ਵੀ ਬਿਲਕੁਲ ਨਹੀਂ ਸੀ। ਆਹ ਦੇਖੋ, ਮੈਂ ਹੁਣ ਬਾਂਹ ਉਧੇੜ ਚੁੱਕੀ ਆ ਅਤੇ ਇਹਦੇ ਵਿੱਚ ਬਿਲਕੁਲ ਵੀ ਮਾਰਜਨ ਨਹੀਂ ਹੈਗਾ ਸੀਗਾ। ਅਤੇ ਇਹਨੂੰ ਹੁਣ ਮੈਂ ਕਿਸ ਤਰੀਕੇ ਨਾਲ ਖੁੱਲ੍ਹਾ ਕਰੂੰਗੀ, ਤਾਂ ਜੋ ਜਿਹੜੇ ਮੇਰੇ ਹੈਗੇ ਆ ਮਤਲਬ ਕਸਟਮਰ ਹੈ, ਉਹ ਵੀ ਖੁਸ਼ ਹੋ ਜਾਣ ਤਾਂ ਮੈਨੂੰ ਵੀ ਖੁਸ਼ੀ ਮਿਲੇ ਵੀ ਹਾਂ, ਮੈਂ ਉਹਨਾਂ ਦਾ ਕੱਪੜਾ ਜਿਹੜਾ ਆ ਸਹੀ ਕਰਕੇ ਦਿੱਤਾ। ਇੱਕ ਤਾਂ ਦੇਖੋ ਜੀ, ਇਹ ਜਿਹੜੇ ਸੂਟ ਆ, ਇਹਨਾਂ ਦੇ ਵਿੱਚ ਇੱਦਾਂ ਜੋੜ ਬਹੁਤ ਪੈਂਦੇ ਆ। ਇੱਕ ਜੋੜ ਮੈਂ ਇਹ ਪਾਇਆ ਹੈਗਾ, ਇੱਕ ਜੋੜ ਇਹ ਪਾਇਆ ਹੈਗਾ, ਫਿਰ ਜਾ ਕੇ ਆਪਣਾ ਇਹ ਮੋਢਾ ਜਿਹੜਾ ਆ ਤਿਆਰ ਹੋਇਆ ਆ, ਕਿਉਂਕਿ ਜਿਹੜਾ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਸਿਹਤ ਭਾਰੀ ਹੁੰਦੀ ਆ, ਫਿਰ ਉਹਨਾਂ ਦੇ ਵਿੱਚ ਇੱਦਾਂ ਜਿਹੜੇ ਜੋੜ ਆ ਉਹ ਪੈ ਹੀ ਜਾਂਦੇ ਆ। ਇੱਕ ਇਹ ਸਾਈਡ 'ਤੇ ਜਿਹੜੀਆਂ ਬਾਹਾਂ ਆ ਇਹ ਦੇ ਦਿੰਦੇ ਆ। ਹੁਣ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਮੈਂ ਬਾਂਹ ਨੂੰ ਕਿਸ ਤਰੀਕੇ ਨਾਲ ਖੁੱਲ੍ਹਾ ਕੀਤਾ। ਦੇਖੋ, ਇਹਦੇ ਵਿੱਚ ਪਹਿਲਾਂ ਹੀ ਮੈਂ ਇੱਥੇ ਸਿਲਾਈ ਲਾਈ ਹੋਈ ਸੀ, ਇਹ ਸਿਰਫ ਅੱਧਾ ਕੁ ਇੰਚ ਹੀ ਆ ਜਿਹੜਾ ਕੱਪੜਾ ਆ। ਤਾਂ ਮੈਂ ਹੁਣ ਇਹਨੂੰ ਕਿਸ ਤਰੀਕੇ ਦੇ ਨਾਲ ਖੁੱਲ੍ਹਾ ਕਰੂੰਗੀ। ਮੈਂ ਕੀ ਕੀਤਾ, ਮੇਰੇ ਕੋਲ ਸਲਵਾਰ ਨਾਲ ਦਾ ਕੱਪੜਾ ਜਿਹੜਾ ਪਿਆ ਹੈਗਾ ਆ, ਇੱਕ ਲੀਰ ਸਿਰਫ ਇੰਨੀ ਜੀ, ਇੰਨਾ ਹੀ ਪੀਸ ਜਿਹੜਾ ਮੇਰੇ ਕੋਲ ਪਿਆ ਹੈਗਾ ਆ, ਮੈਂ ਇਹਦੇ ਨਾਲ ਹੀ ਜਿਹੜਾ ਆ ਇਹਨੂੰ ਖੁੱਲ੍ਹਾ ਕਰ ਦੇਣਾ ਆ। ਮੈਂ ਇਹਨੂੰ ਕੀ ਕੀਤਾ ਹੈਗਾ, ਮੈਂ ਦੇਖੋ ਇਹਨੂੰ ਸਾਰਾ ਉਧੇੜ ਕੇ ਤਰਪਾਈ ਉਧੇੜ ਲਈ, ਤਾਂ ਮੈਂ ਇੱਥੇ ਇਹ ਕੱਟ ਜਿਹੜਾ ਆ ਵੀ ਸ਼ੇਪ ਦਾ ਲਾ ਦਿੱਤਾ ਹੈਗਾ ਆ। ਇਹ ਦੇਖ ਲਓ ਇਸ ਤਰ੍ਹਾਂ ਕਰਕੇ, ਠੀਕ ਆ। ਅਤੇ ਆਪਾਂ ਹੁਣ ਇਹਨੂੰ ਮੈਂ ਦੂਜੀ ਬਾਂਹ ਜਿਹੜੀ ਮੈਂ ਤਿਆਰ ਕੀਤੀ ਹੋਈ ਆ, ਉਹ ਤੁਹਾਨੂੰ ਮੈਂ ਦਿਖਾਉਂਦੀ ਆ ਹੁਣ। ਇਹ ਦੇਖੋ, ਇਹ ਮੈਂ ਲਾ ਦਿੱਤਾ ਹੈਗਾ। ਇਸ ਕੱਪੜੇ ਨੂੰ ਮੈਂ ਇੱਥੇ ਲਾ ਕੇ, ਇਹ ਵਾਲੇ ਕੱਪੜੇ ਨੂੰ ਬਾਂਹ 'ਤੇ ਲਾ ਕੇ, ਫਿਰ ਅੰਦਰੋਂ ਜਿੱਦਾਂ ਆਪਾਂ ਗਲ ਦੀ ਕਰੀ ਦੀ ਉਸੇ ਤਰ੍ਹਾਂ ਕੱਟ ਲਿਆ, ਕਿਉਂਕਿ ਆਪਾਂ ਪਹਿਲਾਂ ਵੀ ਮੈਂ ਕੱਟ ਸਕਦੀ ਸੀ, ਪਰ ਮੈਂ ਆਪਣੇ ਕੱਪੜੇ ਦਾ ਹਿਸਾਬ ਵੀ ਲਾਉਣਾ ਸੀ। ਇਸ ਤਰ੍ਹਾਂ ਕੱਟ ਕੇ ਆਪਾਂ ਇਹਨੂੰ ਜਿਹੜਾ ਵੀ ਸ਼ੇਪ ਦੇ ਵਿੱਚ ਕੱਟ ਕੇ, ਇਹ ਕੱਪੜਾ ਮੈਂ ਉੱਤੇ ਲਾ ਕੇ, ਇਸ ਕੱਪੜੇ ਨੂੰ ਮੈਂ ਅੰਦਰ ਜਿਹੜਾ ਆ ਫੋਲਡ ਕਰ ਦਿੱਤਾ ਆ। ਫੋਲਡ ਕਰਨ ਤੋਂ ਬਾਅਦ ਮੈਂ ਉੱਪਰ ਦੀ ਇਹ ਸਿਲਾਈ ਜਿਹੜੀ ਲਾ ਦਿੱਤੀ ਆ, ਫਿਰ ਇਹ ਸਿਲਾਈ ਲਾਤੀ। ਜੇ ਤੁਸੀਂ ਇੱਥੇ ਸਿਲਾਈ ਲਾਉਣੀ, ਸਿਲਾਈ ਲਾ ਸਕਦੇ ਆ, ਜੇ ਤਰਪਾਈ ਕਰਨੀ ਆ ਤਾਂ ਤਰਪਾਈ ਵੀ ਤੁਸੀਂ ਕਰ ਸਕਦੇ ਆ। ਅਤੇ ਇਸ ਤਰ੍ਹਾਂ ਜਿਹੜਾ ਹੁਣ ਇਹ ਬਾਂਹ ਆ, ਇੱਕ ਤਾਂ ਇਹਦੀ ਥੋੜ੍ਹੀ ਲੈਂਥ ਵੱਧ ਗਈ ਹੈਗੀ ਆ ਬਾਂਹ ਦੀ। ਤਾਂ ਦੇਖੋ ਨਾ, ਪਹਿਲਾਂ ਜਿਹੜਾ ਆ ਇੱਥੋਂ ਤੱਕ ਸੀ ਇਹਦੀ ਤਰਪਾਈ, ਹੈ ਨਾ, ਪਹਿਲਾਂ ਇੰਨਾ ਜਿਹੜੇ ਇਹਦਾ ਦੇਖੋ ਦਿਸਦਾ ਹੀ ਪਿਆ ਆ ਵੀ ਇੱਥੋਂ ਤੱਕ ਇਹਦੀ ਤਰਪਾਈ ਇੰਨਾ ਸੀ ਇਹ ਅੰਦਰ ਨੂੰ। ਹੁਣ ਇਹਦੇ ਨਾਲ ਥੋੜ੍ਹੀ ਜਿਹੀ ਲੰਬਾਈ ਜਿਹੜੀ ਇੱਕ ਤੋਂ ਸਵਾ ਇੰਚ ਲੰਬਾਈ ਇਹਦੀ ਉਹ ਵੱਧ ਗਈ ਆ। ਦੂਸਰੇ ਦੇ ਨਾਲ ਹੁਣ ਇਹ ਟੱਕ ਪਾਉਣ ਦੇ ਨਾਲ ਜਿਹੜੀ ਆ ਇਹ ਜਿਹੜੀ ਮੋਹਰੀ ਆ ਬਾਂਹ ਦੀ, ਉਹ ਵੀ ਖੁੱਲ੍ਹੀ ਹੋ ਜਾਊਗੀ। ਤੁਹਾਨੂੰ ਮੇਰਾ ਇਹ ਤਰੀਕਾ ਬਿਨਾਂ ਮਾਰਜਨ ਤੋਂ ਬਾਂਹ ਜਿਹੜੀ ਆ ਖੁੱਲੀ ਕਰਨ ਦਾ ਤਰੀਕਾ। ਜੇ ਤੁਹਾਨੂੰ ਵਧੀਆ ਲੱਗਾ ਹੋਵੇ, video ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ video ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਤੇ ਤੁਸੀਂ ਫਿਰ ਆਪਾਂ ਹੋਰ ਇੱਕ video ਦੇ ਨਾਲ ਮਿਲਦੇ ਹਾਂ, ਜਿਹਦੇ ਵਿੱਚ ਮੈਂ ਇੱਦਾਂ ਹੀ ਕੁਛ ਨਾ ਕੁਛ ਦਿਖਾਉਂਦੀ ਰਹਿੰਦੀ ਹਾਂ ਵੀ ਆਪਾਂ ਕਿਹੜੀ ਚੀਜ਼ ਵਿਗੜੀ ਹੋਈ ਆ, ਉਹਨੂੰ ਕਿਸ ਤਰ੍ਹਾਂ ਆਪਾਂ ਸਹੀ ਕਰ ਸਕਦੇ ਹਾਂ, ਜਾਂ ਕੋਈ ਨਵੀਂ video ਕਿਸ ਤਰ੍ਹਾਂ। ਮੈਂ ਹਰ ਇੱਕ ਚੀਜ਼ ਜੋ ਵੀ ਮੈਂ ਕਰਦੀ ਹਾਂ ਘਰ ਵਿੱਚ ਬੈਠੀ, ਮੈਂ ਉਹ ਚੀਜ਼ਾਂ ਤੁਹਾਡੇ ਨਾਲ ਜਿਹੜੀਆਂ ਸ਼ੇਅਰ ਕਰਦੀ ਰਹਿੰਦੀ ਹਾਂ, ਹੈ ਨਾ। ਤੇ ਤੁਸੀਂ ਮੇਰੀ video ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਮੈਂ ਇੱਕ ਹੋਰ video ਦੇ ਨਾਲ ਤੁਹਾਡੇ ਨਾਲ ਜ਼ਰੂਰ ਮਿਲੂੰਗੀ। ਠੀਕ ਹੈ ਜੀ, ਓਨਾ ਚਿਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।